ਬਾਕੀ ਜੋ ਹਰਿਆਣਾ ਦਾ ਹੈ, ਕਿਉਂਕਿ ਜੀ ਸੜਕਾਂ ਜਿਹੜੀਆਂ ਉਹ ਸਾਰੇ ਸਾ- ਸਾਰੇ ਸਾਡੀਆਂ ਹੈ, ਉਹ ਹਰਿਆਣਾ ਦੀਆਂ ਨਹੀਂ। ਇਹਦਾ ਮਤਲਬ ਕਿ ਦਿੱਲੀ ਅਸੀਂ ਜਾ ਨਹੀਂ ਸਕਦੇ, ਅਸੀਂ ਇੱਕ ਹਿੰਦੁਸਤਾਨ ਦੇ ਨਾਗਰਿਕ ਨਹੀਂ ਹੈ। ਜੇ ਉਹਨਾਂ ਨੇ ਬੈਰੀਕੇਡ ਕੀਤੇ ਹੈ ਤੇ ਉਹ ਬਿਲਕੁਲ ਗਲਤ ਕੀਤੇ ਹੈ। ਇਹਦਾ ਮਤਲਬ ਇਹਦਾ ਮਤਲਬ ਪੰਜਾਬ ਫਿਰ ਕ- ਦਿੱਲੀ ਜਾ ਨਹੀਂ ਸਕਦਾ, ਕੋਈ ਆਪਾਂ ਦੁੱਖ ਦੁੱਖ ਦੱਸ ਨਹੀਂ ਸਕਦਾ। ਸਾਡਾ ਦੁੱਖ ਦਰਦ ਨਾ ਸੁਣੋ, ਸਾਡਾ ਦੁੱਖ ਸੁਣੋ ਸੀ ਸਾਡਾ।
ਨਹੀਂ ਇਹ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਪਣੇ ਪਿੰਡ ਦੀ ਇੱਕ ਸਮਝ ਲਓ ਸੱਥ 'ਚ ਬੈਠੇ ਆ ਨਾ, ਤੇ ਸੱਥ ਜਿਹੜੇ ਅੱਜ ਦੇ ਹਾਲਾਤ ਆ ਉਹਨਾਂ ਬਾਰੇ ਆਪਾਂ ਵਿਚਾਰ ਚਰਚਾ ਵੈਸੇ ਹੀ ਕਰਦੇ ਰਹਿੰਦੇ ਆ, ਕੌਣ ਚਰਚਾ ਹੁੰਦੀ ਆ ਨਾ। ਵੈਸੇ ਹੀ ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਕਿਹਾ ਸੀ।
ਇੱਕ ਮੈਂ ਬਿਮਾਰ ਹਾਂ।
ਸਰਕਾਰ ਤਾਂ ਕਹਿੰਦੀ ਕਿ ਤੁਹਾਡੇ ਘਰਾਂ 'ਚ ਰਾਸ਼ਨ ਪਹੁੰਚਾ ਰਹੇ ਹਾਂ ਅਸੀਂ।
ਕੱਖ ਨਹੀਂ ਬੇਟਾ, ਕਿ- ਕਿਹੜਾ ਕਹੂਗਾ ਘਰ ਚ ਕੱਖ ਵੀ ਨਹੀਂ ਗਏ, ਕੁਝ ਵੀ ਨਹੀਂ। ਜਿਹੜੀ ਆ ਕਣਕ ਨੂੰ ਮਿਲਦੀ ਸੀ, ਉਹ ਵੀ ਬੰਦ ਆ।
ਰਾਸ਼ਨ ਵੀ ਬੰਦ ਆ।
ਰਸ ਵੀ ਬੰਦ ਆ।
ਯਾਰ ਇਹ ਮਜ਼ਦੂਰ ਨੇ, ਇਹਨਾਂ ਦੇ ਕਾਰਡ ਬਣੇ ਹੋਏ ਆ ਹਨਾ, ਤਾਂ ਇਹਨਾਂ ਨੂੰ ਤੁਸੀਂ ਇਹ ਦੇਖੋ ਵੀ ਰਾਸ਼ਨ ਵੀ ਨਹੀਂ ਮਿਲਦਾ ਹਨਾ।
ਨਹੀਂ ਮਿਲਦਾ ਬੇਟਾ।
ਠੀਕ ਹੈ, ਤਾਂ ਭਗਵੰਤ ਮਾਨ ਸਰਕਾਰ ਦਾ ਜਿਹੜੀ ਸਕੀਮ ਆ ਉਹ ਲਗਭਗ ਫੇਲ ਹੀ ਹੈ। ਹੋ ਸਕਦਾ ਕਿ ਵੱਡੇ ਸ਼ਹਿਰਾਂ 'ਚ ਚੱਲਦੀ ਹੋਵੇ, ਪਰ ਸਾਡਾ ਬਾਰਡਰ ਤੇ ਏਰੀਆ, ਫਾਜ਼ਿਲਕਾ ਏਰੀਆ, ਸਾਡੇ ਇੱਥੇ ਮਜ਼ਦੂਰ ਭਾਈਚਾਰਾ ਖੜਾ, ਇਹਨਾਂ ਤੱਕ ਕੁਝ ਵੀ ਨਹੀਂ ਪਹੁੰਚਿਆ।
ਨਹੀਂ ਮਿਲਦਾ ਬੇਟਾ।
ਨਹੀਂ ਮਿ- ਤਾਂ ਇਹ ਜ਼ੁਲਮ ਤੇ ਤੁਹਾਡਾ ਕੀ ਵਿਚਾਰ?
ਸੜਕਾਂ ਆਪਣੀਆਂ, ਸਰਕਾਰ ਬਣਾਈ, ਹੱਕ ਬਣਦਾ ਜਾਣ ਦਾ ਆਪਣਾ। ਇਹ ਗਲਤ ਕੀਤਾ ਇਹਨਾਂ ਨੇ, ਬਹੁਤ ਜ਼ਿਆਦਾ ਗਲਤ ਕੀਤਾ।
ਸੌ ਤੋਂ ਵੱਧ ਜ਼ਖਮੀ ਆ ਹਨਾ, ਤਿੰਨ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ ਸ਼ਾਂਤੀਪੂਰਵਕ ਹਨਾ। ਤਾਂ ਇਹਦੇ ਤੇ ਇਹ ਸਾਰਾ ਪ- ਪੰਜਾਬ ਜਾਂਦਾ ਆ, ਜੇ ਉੱਥੇ ਜਗ੍ਹਾ ਦੇ ਦੇਣ ਦਿੱਲੀ ਦੇ ਵਿੱਚ ਤਾਂ ਕੀ ਹੋ ਹੂੰ ਸ਼ਾਂਤੀਪੂਰਵਕ ਹੀ ਬੈਠੇ ਰਹੇ ਇੱਕ ਸੀਗਾ ਵੀ ਜਿਹੜੀ ਸਾਡੀ ਸਰਕਾਰ ਆ ਉਹ ਸੱਥਾਂ 'ਚੋਂ ਚੱਲੂਗੀ।
ਅੱਗੇ ਬੈਠੇ ਰਹੇ ਆ ਜਨ, ਹਾਂ, ਸ਼ਾਂਤੀਪੂਰਵਕ ਬੈਠੇ ਰਹੇ ਆਪਾਂ।
ਤਾਂ ਆਪਾਂ ਉਹੀ ਗੱਲ ਸਾਰਿਆਂ ਦੇ, ਸਾਰੇ ਕਿਸਾਨ ਆ ਹਨਾ, ਸਾਰਿਆਂ ਨੂੰ ਦੁੱਖ ਤਕਲੀਫਾਂ ਉਹੀ ਆ ਹਨਾ। ਅੱਜ ਬਾਰਡਰ ਤੇ, ਹਰਿਆਣੇ ਦੇ ਬਾਰਡਰ ਤੇ ਪੰਜਾਬ ਦੇ ਲੋਕ ਖੜੇ ਆ, ਮ- ਨੌਜਵਾਨ ਮੁੰਡੇ, ਬਾਪੂ, ਬਜ਼ੁਰਗ ਆਪਣੇ, ਉਹਨਾਂ ਦੇ ਬੈਲਟ ਗੋਲੀਆਂ ਮਾਰੀਆਂ ਜਾ ਰਹੀਆਂ ਹਨਾ। ਅਹ ਜਿਹੜੇ ਉੱਤੇ ਫੌਗ ਵਾਲੇ ਹੁ- ਹਮਲਾ ਹੋ ਰਿਹਾ ਹਨਾ, ਜਿਹੜਾ ਫੌਗ ਆ ਉਹ ਇੱਕ ਬੰਦ ਪ੍ਰਾਈਵੇਟ ਬੰਦੇ ਤੋਂ ਚੱਕਿਆ ਇਕੱਠਾ ਹਨਾ। ਤਾਂ ਉਹ ਬ- ਬਹੁਤ ਚੀਜ਼ਾਂ ਗਲਤ ਹੋਈਆਂ ਹਨਾ, ਜਿਹੜੀਆਂ ਇਸ ਟਾਈਮ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ ਹਰਿਆਣੇ ਦੀ ਨੂੰ। ਤੇ ਉਹ ਹਰਿਆਣੇ ਸਰਕਾਰ ਨੇ ਇਹ ਵੀ ਕਿਹਾ ਵੀ ਪੰਜਾਬ ਵੱਖਰਾ ਆ, ਸ- ਅਸੀਂ ਸਾਰੇ ਬਾਰਡਰ ਸੀਲ ਕਰ ਦਾਂਗੇ ਤੇ ਜਿਹੜਾ ਹਰਿਆਣਾ ਹੈ ਉਹ ਭਾਰਤ ਨਾਲ ਰਹੂਗਾ। ਇਹ ਚੀਜ਼ਾਂ ਦੇ ਵਿਚਾਰ ਚਰਚਾ ਆਪਾਂ ਜਾਣਦੇ ਆ। ਸਾਡੇ ਐਕਸ ਸਰਪੰਚ ਨੇ ਚਾਚਾ ਜੀ ਹਨਾ, ਸਾਡੇ ਆਰਮੀ ਚੋਂ ਰਿਟਾਇਰ ਨੇ ਬਾਬਾ ਜੀ ਹਨਾ, ਸਾਰੇ ਨੌਜਵਾਨ ਮੁੰਡੇ ਕਿਸਾਨ ਖੜੇ ਆ ਸਾਰੇ ਆ। ਤਾਂ ਆਪਾਂ ਇਹੀ ਵਿਚਾਰ ਇਹਨਾਂ ਦੇ ਲੈਣੇ ਆ ਵੀ ਅੱਜ ਦੇ ਹਾਲਾਤ ਤੇ ਤੁਹਾਡੇ ਕੀ ਵਿਚਾਰ ਆ, ਸਰਕਾਰ ਕਿੱਥੇ ਸਟੈਂਡ ਕਰ ਰਹੀ ਹੈ। ਠੀਕ ਹੈ, ਅਹ ਹਾਂਜੀ ਚਾਚਾ ਜੀ। ਅੱਛਾ, ਆਪਾਂ ਉਧਰ ਜਾਂਦੇ ਆ ਆਪਣੇ ਬਾਬਾ ਜੀ ਕੋਲੋਂ ਤੇ ਪੁੱਛਦੇ ਆ ਹਨਾ। ਇਹ ਆਰਮੀ ਚੋਂ ਰਿਟਾਇਰ ਨੇ, ਸੀਨੀਅਰ ਨੇ ਹਨਾ।
ਬ੍ਰਾਂਚ ਅਫਸਰ ਮਾਰਕਫੈੱਡ ਰਿਟਾਇਰ ਜੀ ਮੈਂ, ਬ੍ਰਾਂਚ ਅਫਸਰ ਮਾਰਕਫੈੱਡ ਰਿਟਾਇਰ ਹੈ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਪਣਾ ਨਾਮ ਤੇ ਆਪਣਾ ਅਹੁਦਾ ਦੱਸੋ।
ਮੇਰਾ ਮੇਰਾ ਨਾਮ Ajmer Singh, ex B O Markfed, ਤੇ ਅੱਜ ਤੋਂ ਕੁਛ ਪਹਿਲਾਂ ਜੇ ਆਪਣੇ ਕਿਸਾਨ ਅੰਦੋਲਨ ਚੱਲਿਆ ਸੀ, ਉਹਦੇ 'ਚ ਕੁਛ ਮੰਗਾਂ ਮੰਨ ਲਈਆਂ ਗਈਆਂ ਸੀ, ਕੁਛ ਦਾ ਮੰਨਣ ਦਾ ਵਾਅਦਾ ਕੀਤਾ ਗਿਆ ਸੀ।
ਹਾਂਜੀ,
ਕਾਫੀ ਸਾਲ ਬੀਤਣ ਤੋਂ ਬਾਅਦ ਵੀ ਉਹ ਮੰਗਾਂ ਨਹੀਂ ਮੰਨੀਆਂ ਗਈਆਂ। ਤੇ ਇਹ ਇਹ ਮਤਲਬ ਕਿ ਜੇ ਹੁਣ ਕਿਸਾਨ ਅੰਦੋਲਨ ਕਰ ਰਿਹਾ, ਇਹ ਕਿਸ- ਸਰਕਾਰ ਦਾ ਕਸੂਰ ਹੈ, ਕਿਉਂਕਿ ਜਾਂ ਤਾਂ ਉਹਨਾਂ ਨੂੰ ਰਿਜੈਕਟ ਕਰਨ ਦੇ ਜਾਂ ਉਹਨਾਂ ਨੂੰ ਮੰਗਾਂ ਨੂੰ ਮੰਨ ਲੈਂਦੇ। ਕਿਉਂ ਕਾਫੀ ਸਮਾਂ ਬੀਤ ਗਿਆ, ਕਿਸਾ- ਕਿਸਾਨਾਂ ਦਾ ਅੰਦਰ ਜਿਹੜਾ ਜਰਾ ਫੁੱਟਿਆ, ਇਹ ਕੁਦਰਤੀ ਤੌਰ ਤੇ ਜਿਹੜਾ ਜੋ ਅੰਦੋਲਨ ਕਰ ਰਹੇ ਆ ਸਹੀ ਹੈ। ਬਾਕੀ ਜੋ ਹਰਿਆਣਾ ਦਾ ਹੈ, ਕਿਉਂਕਿ ਜੀ ਸੜਕਾਂ ਜਿਹੜੀਆਂ ਉਹ ਸਾਰੇ ਸਾ- ਸਾਰੇ ਸਾਡੀਆਂ ਹੈ, ਉਹ ਹਰਿਆਣਾ ਦੀਆਂ ਨਹੀਂ। ਇਹਦਾ ਮਤਲਬ ਕਿ ਦਿੱਲੀ ਅਸੀਂ ਜਾ ਨਹੀਂ ਸਕਦੇ, ਅਸੀਂ ਇੱਕ ਹਿੰਦੁਸਤਾਨ ਦੇ ਨਾਗਰਿਕ ਨਹੀਂ ਹੈ। ਜੇ ਉਹਨਾਂ ਨੇ ਬੈਰੀਕੇਡ ਕੀਤੇ ਹੈ ਤੇ ਉਹ ਬਿਲਕੁਲ ਗਲਤ ਕੀਤੇ ਹੈ। ਇਹਦਾ ਮਤਲਬ ਇਹਦਾ ਮਤਲਬ ਪੰਜਾਬ ਫਿਰ ਕ- ਦਿੱਲੀ ਜਾ ਨਹੀਂ ਸਕਦਾ, ਕੋਈ ਆਪਾਂ ਦੁੱਖ ਦੁੱਖ ਦੱਸ ਨਹੀਂ ਸਕਦਾ। ਸਾਡਾ ਦੁੱਖ ਦਾ ਨਾ ਸੁਣੋ, ਸਾਡਾ ਦੁੱਖ ਸੁਣੋ ਸੀ ਸਾਡਾ।
ਨਹੀਂ, ਇਹ ਧਰਨਾ ਪਹਿਲਾਂ ਹੀ ਕਿਸਾਨ ਕਹਿੰਦੇ ਸ਼ਾਂਤੀਪੂਰਵਕ ਕਰਾਂਗੇ, ਸਾਨੂੰ ਜਗ੍ਹਾ ਦਿੱਤੀ ਜਾਵੇ, ਤਾਂ ਇਹਨਾਂ ਨੇ ਇੱਥੇ ਹੀ ਰੋਕ ਲਿਆ ਹਨਾ। ਇਹ ਇਹਦੇ ਤੇ ਵਿਚਾਰ ਦੱਸੋ ਵੀ ਜਗ੍ਹਾ ਤਾਂ ਮਿਲ ਸਕਦੀ ਸੀ।
ਇਹ ਗਲਤ ਹੈ ਜੀ, ਗਲਤ ਵਿਚਾਰ। ਫਿਰ ਅਸੀਂ ਆਪਣਾ ਦੁੱਖ ਦੱਸਣ ਦੱਸਣ ਜਾ ਰਹੇ ਹਾਂ ਤੇ ਕਿ ਅਸੀਂ ਆਲੇ ਪਿਓ ਨੇ ਜੇ ਪੁੱਤ ਪੁੱਤ ਦਾ ਦੁੱਖ ਪਿਓ ਦੁੱਖ ਨਹੀਂ ਸੁਣਦਾ ਤਾਂ ਫਿਰ ਉਹ ਪਿ- ਪਿਓ ਕਾਹਦਾ ਹੋਇਆ?
ਹੂੰ
ਸਾਡੇ ਅਸੀਂ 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 ਉਹਨਾਂ ਦੀ ਔਲਾਦ ਹਾਂ ਸ- ਸਰਕਾਰ ਦੀ, ਅਸੀਂ ਉਹਨਾਂ ਸਾਨੂੰ ਦ- ਦਰਦ ਹੈ ਕਿ ਸਾਡਾ ਦਰਦ ਸੁਣਨਾ ਚਾਹੀਦਾ ਵਾ। ਠੀਕ ਹੈ, ਉਹਦਾ ਉਹਦਾ ਨਿਪਟਾਰਾ ਹੋਵੇ ਜਾਂ ਨਾ ਹੋਵੇ।
ਜਿਹੜੀਆਂ ਹੁਣ ਗੋਲੀਆਂ ਚੱਲੀਆਂ, ਬੈਲਟ ਗੋਲੀਆਂ, ਤੁਸੀਂ ਤੁਹਾਨੂੰ ਪਤਾ ਹੈ ਆਰਮੀ 'ਚ ਰਹੇ ਹੋ ਤੁਸੀਂ, ਤਾਂ ਉਹ ਕਿੰਨਾ ਨੁਕਸਾਨ ਕਰਦੀਆਂ ਹਨਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ, ਸੌ ਤੋਂ ਵੱਧ ਜਿਹੜਾ ਕਿਸਾਨ ਜ਼ਖਮੀ।
ਜੀ ਉਹ ਹੈ ਨਾ, ਉਹ ਗੋਲੀ ਦਾ ਬੰਦਾ ਮਰ ਵੀ ਸਕਦਾ ਹੈ ਨਾ।
ਓਕੇ।
ਇੱਕ ਨੌਜਵਾਨ ਬੱਚਾ ਜਿਹੜਾ ਉਹ ਅੰਦੋਲਨ ਆਪਣੇ ਹੱਕ ਵਿੱਚ ਗਿਆ, ਉਹਨੂੰ ਨਜਾਇਜ਼ ਤੌਰ ਤੇ ਤੁਸੀਂ ਗੋਲੀ ਮਾਰ ਕੇ ਮਾਰਦੇ ਹੋ, ਇਹ ਕੋਈ ਇਨਸਾਨੀਅਤ ਨਹੀਂ ਨਾ। ਇਹਦਾ ਕਿ ਇਹਦਾ ਕਿਵੇਂ ਦਾ ਕਤਲ ਹੋ ਗਿਆ।
ਤਾਂ ਪੰਜਾਬ ਸਰਕਾਰ ਕਹਿੰਦੀ ਸੀਗੀ ਸੱਥਾਂ 'ਚੋਂ ਅਸੀਂ ਸਰਕਾਰ ਚਲਾਵਾਂਗੇ, ਤਾਂ ਪੰਜਾਬ ਸਰਕਾਰ ਕਿੱਥੇ ਸਟੈਂਡ ਕਰ ਰਹੀ ਹੈ ਅੱਜ ਦੇ?
ਜਿਹੜੀ ਪੰਜਾਬ ਸਰਕਾਰ ਤਾਂ ਵੋਟਾਂ ਦਾ ਰਾਜ ਹੈ, ਇਹ ਜੇ ਜੇ ਜੈਸੇ ਮੌਜੂਦਾ ਪੰਜਾਬ ਸਰਕਾਰ ਤਾਂ ਕੁਛ ਨਹੀਂ ਕਰ ਸਕਦੀ, ਕਿਉਂਕਿ ਇਹ ਇਹਦੇ ਪੱਲੇ ਨਾ ਤਾਂ ਕੋਈ ਨਾ ਕੋਈ ਚੰਗਾ ਲੀਡਰ ਤੇ ਨਾ ਹੀ ਕੋਈ ਨਾ ਕੋਈ ਪੈਸਾ ਹੈ। ਕ- ਕੰਮ ਕਰਨ ਦਾ ਚਾ- ਚਾਹੁੰਦੇ ਹੈ, ਪਰ ਇਹਨਾਂ ਕੋਲ ਪੈਸਾ ਹੈ ਨਹੀਂ, ਨਾ ਹੀ ਇਹਨਾਂ ਕੋਲ ਚੰਗਾ ਲੀਡਰ ਹੈ।
ਇੱਕ ਗੱਲ ਹੋਰ ਆ, ਪੰਜਾਬ ਸਰਕਾਰ ਜਦੋਂ ਭਗਵੰਤ ਮਾਨ ਸੀਐਮ ਨਹੀਂ ਬਣੇ ਸੀ, ਉਹ ਕਹਿੰਦੇ ਸੀਗੇ ਕਿ ਸਰਕਾਰ ਨੂੰ ਜਿਹੜਾ ਖੇਤੀ ਬਿੱਲ ਆ, ਐਮਐਸਪੀ ਵਾਲਾ ਬਿੱਲ ਆ, ਉਹ ਵਿਧਾਨ ਸਭਾ ਦੇ ਵਿੱਚ ਲਿਆਉਣਾ ਚਾਹੁੰਦਾ, ਪਰ ਹੁਣ ਖੁਦ ਭਗਵੰਤ ਮਾਨ ਸੀਐਮ ਹੈ ਤਾਂ ਉਹਨਾਂ ਨੇ ਇੱਥੇ ਕੋਈ ਗੱਲ ਹੀ ਨਹੀਂ ਕੀਤੀ ਐਮਐਸਪੀ ਤੇ।
ਮੈਂ ਕਿਹਾ ਹੁਣ ਉਦੋਂ ਉਹਨਾਂ ਕੋਲ ਸਿਆਸਤ ਆ ਗਈ ਜੀ, ਉਦੋਂ ਉਹਨਾਂ ਨੇ ਲੈਣੀਆਂ ਸੀ ਵੋਟਾਂ, ਤੇ ਇੱਕ ਵੋਟਾਂ ਲੈਣ ਦੇ ਮਨਾਂ ਨੇ ਇਹ ਸ਼ੋਸ਼ਾ ਛੱਡਿਆ ਸੀ। ਹੁਣ ਜੋ ਖੁਦ ਹੱਥ ਚਾਹੇ ਹੁਣ ਉਹ ਇਸ ਗੱਲ ਤੋਂ ਭੱਜ ਰਹੇ ਹੈ।
ਠੀਕ ਹੈ। ਤਾਂ ਯਾਰ ਇਹੀ ਵਿਚਾਰ ਹੁੰਦੇ ਆ ਹਨਾ ਵੀ ਖੁੰਡ ਚਰਚਾ ਇਹੀ ਹੁੰਦੀ ਆ, ਸੱਤ ਇਹੀ ਹੁੰਦੀ ਆ। ਸਰਕਾਰ ਕਿਸ ਇੱਕ ਗੱਲ ਤੁਹਾਨੂੰ ਦੱਸਾਂ, ਜਿਹੜੀ ਹਵਾ ਬਣਦੀ ਆ ਸਰਕਾਰਾਂ ਦੀ, ਇਲੈਕਸ਼ਨ ਹੁੰਦੇ ਆ, ਉਹ ਹਵਾ ਇਹਨਾਂ ਸੱਥਾਂ ਚੋਂ ਹੀ ਬਣਦੀ ਆ, ਇੱਥੋਂ ਹੀ ਗੱਲਾਂ ਨਿਕਲਦੀਆਂ, ਇੱਥੋਂ ਹੀ ਬਣਦੀ ਆ। ਇਹ ਭੁੱਲ ਜੇ ਸਰਕਾਰ ਵੀ ਜੇ ਆਉਣ ਵਾਲੇ ਟਾਈਮ 'ਚ ਇਹ ਲੋਕ ਇੱਥੇ ਦੁਖੀ ਨੇ, ਕਿਸਾਨ ਦੁਖੀ ਨਾ, ਤਾਂ ਸਰਕਾਰ ਉਹਨਾਂ ਦੇ ਐਮਪੀ ਜਾਂ ਬਣਨਗੇ, ਤਾਂ ਉਹਨਾਂ ਨੂੰ ਇਸ ਟਾਈਮ ਕਿਸਾਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ। ਪੰਜਾਬ ਪੁਲਿਸ ਜਿਹੜੀ ਬੈਕਫੁੱਟ ਤੇ ਆ, ਜੇ ਹਰਿਆਣੇ ਦੇ ਜਿਹੜੀ ਪੁਲਿਸ ਹੈ ਪੰਜਾਬ ਚ ਆਉਂਦੀ ਹੈ ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਔਰ ਕਿਸਾਨਾਂ ਨੂੰ ਉੱਥੇ ਸੇਫਟੀ ਦੇਣੀ ਚਾਹੀਦੀ ਹੈ।
ਠੀਕ ਹੈ, ਨੌਜਵਾਨ ਮੁੰਡੇ ਖੜੇ ਆ, ਠੀਕ ਹੈ, ਆਪਾਂ ਉਹਨਾਂ ਦੇ ਵਿਚਾਰ ਜਾਣਦੇ ਆ। ਆਜੋ ਕੈਮਰਾਮੈਨ ਨੂੰ ਵੀਰੇ ਥੋੜਾ ਜਿਹਾ ਇਧਰੋਂ ਲਿਆ, ਨੌਜਵਾਨ ਮੁੰਡੇ ਖੜੇ, ਆਜੋ ਇਹਨਾਂ ਦੇ। ਠੀਕ ਹੈ, ਤੇ ਹਾਂਜੀ ਜਲਦੀ ਦਿਓ ਯਾਰ, ਤੁਸੀਂ ਦੱਸੋ ਵੀ ਇਹ ਜਿਹੜਾ ਕਿਸਾਨ ਧਰਨੇ ਤੇ ਹੁਣ ਅੱਜ ਇੰਨਾ ਜ਼ੁਲਮ ਹੋ ਰਿਹਾ, ਇਹ ਜ਼ੁਲਮ ਹੀ ਕਹਿ ਸਕਦੇ ਆ ਹਨਾ, ਤਾਂ ਇਹ ਜ਼ੁਲਮ ਤੇ ਤੁਹਾਡਾ ਕੀ ਵਿਚਾਰ?
ਜ਼ੁਲਮ ਜ਼ੁਲਮ। ਸੜਕਾਂ ਆਪਣੀਆਂ, ਸਰਕਾਰ ਬਣਾਈ, ਹੱਕ ਬਣਦਾ ਜਾਣ ਦਾ ਆਪਣਾ, ਇਹ ਗਲਤ ਕੀਤਾ ਇਹਨਾਂ ਨੇ, ਬਹੁਤ ਜ਼ਿਆਦਾ ਗਲਤ ਕੀਤਾ।
ਸੌ ਤੋਂ ਵੱਧ ਜ਼ਖਮੀ ਆ ਹਨਾ, ਤਿੰਨ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ ਸ਼ਾਂਤੀਪੂਰਵਕ ਹਨਾ, ਤਾਂ ਇਹਦੇ ਤੇ ਇਹ ਸਾਰਾ ਪ- ਪੰਜਾਬ ਜਾਂਦਾ ਆ। ਜੇ ਉੱਥੇ ਜਗ੍ਹਾ ਦੇ ਦੇਣ ਦਿੱਲੀ ਦੇ ਵਿੱਚ ਤਾਂ ਕੀ ਹੋ ਸਕਦਾ?
ਅੱਗੇ ਬੈਠੇ ਰਹੇ ਆ
ਹੂੰ ਸ਼ਾਂਤੀਪੂਰਵਕ ਹੀ ਬੈਠੇ ਰਹੇ ਇੱਕ ਸਾਲ ਤੱਕ ਹਨਾ, ਤਿੰਨ ਮਹੀਨੇ।
ਜਨ, ਹਾਂ, ਸ਼ਾਂਤੀਪੂਰਵਕ ਬੈਠੇ ਰਹੇ ਆਪਾਂ ਇੱਕ ਸਾਲ ਤੱਕ, ਹਾਂ, ਦੁਬਾਰਾ ਹੁਣ ਹੱਕ ਬਣਦਾ ਜਾਣ ਦਾ।
ਹੂੰ ਤਾਂ ਪਿੰਡ ਦੇ ਲੋਕ ਕੀ ਕਹਿ ਰਹੇ ਆ ਵੀ ਇਹ ਕਿਸਾਨ ਜਿਹੜੇ ਗਏ ਆ ਸਹੀ ਗਏ ਆ ਜਾਂ ਗਲਤ ਗਏ ਆ?
ਸਹੀ ਗਏ ਆ, ਸਹੀ ਗਏ ਆ।
ਸਹੀ ਗਏ ਆ। ਇਹ ਨੌਜਵਾਨ ਮੁੰਡੇ ਆ, ਜੇ ਇਹ ਕਹਿ ਸਕਦੇ ਆ ਸਹੀ ਹੈ ਤਾਂ ਬਜ਼ੁਰਗ ਆ ਉਹ ਵੀ ਕਹਿ ਰਹੇ ਆ ਸਹੀ ਹੈ ਹਨਾ। ਉਸ ਤੋਂ ਬਾਅਦ ਹਾਂਜੀ, ਇਹ ਤੁਹਾਡਾ ਕੀ ਨਾਮ?
ਕੁਲਦੀਪ ਸਿੰਘ।
ਅੱਛਾ, ਨੌਜਵਾਨ ਕਿਸਾਨ ਆ ਇਹ ਸਾਡੇ ਪਿੰਡ ਦਾ ਹਨਾ। ਤਾਂ ਜਿਹੜਾ ਆਪਣਾ ਫਿਊਚਰ ਆ ਪੰਜਾਬ ਦਾ ਇਹਨਾਂ ਵਿੱਚ ਹੀ ਆ, ਹੋ ਸਕਦਾ ਇਹਨਾਂ ਵਿੱਚੋਂ ਕੋਈ ਐਮ ਐਲ ਏ ਬਣ ਜੇ, ਕੁਝ ਵੀ ਬਣ ਜੇ ਹਨਾ। ਤਾਂ ਇਹ ਵਿਚਾਰ ਜਾਣਦੇ ਆ ਯਾਰ, ਇਹ ਕਿਸਾਨੀ ਧਰਨੇ ਦੀ ਆਪਾਂ ਨੂੰ ਕਿਉਂ ਲੋੜ ਪਈ, ਐਮ ਐਸ ਪੀ ਆਪਣੇ ਵਾਸਤੇ ਕਿੰਨੀ ਕੁ ਜ਼ਰੂਰੀ ਹੈ?
ਐਮ ਐਸ ਪੀ ਤਾਂ ਜੀ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ। ਪਹਿਲਾਂ ਆਪਣੇ ਕਿਸਾਨ ਉੱਥੇ ਗਏ, ਧਰਨਾ ਲਾਇਆ, ਉਦੋਂ ਉਹਨਾਂ ਨੇ ਬਸ ਮਿੱਠੀ ਗੋਲੀ ਦੇਤੀ ਇੱਕ, ਲਿਖਤੀ ਰੂਪ 'ਚ ਨਹੀਂ ਦਿੱਤਾ।
ਹੂੰ ਹੂੰ
ਤੇ ਇਸ ਕਰਕੇ ਹੁਣ ਦੁਬਾਰੇ ਕਿਸਾਨ ਉੱਥੇ ਜਿਹੜੇ ਜਾ ਰਹੇ ਆ ਤੇ ਕਿਸਾਨਾਂ ਨਾਲ ਹੁਣ ਮੂਲੋਂ ਜ਼ਿਆਦਾ ਧੱਕਾ ਕੀਤਾ ਜਾ ਰਿਹਾ ਵੀ ਜਿਵੇਂ ਉਗਰਵਾਦੀਆਂ ਨਾਲ ਸਲੂਕ ਕੀਤਾ ਜਾਂਦਾ, ਉਹ ਸਲੂਕ ਕਿਸਾਨਾਂ ਨਾਲ ਕੀਤਾ ਜਾ ਰਿਹਾ।
ਹੂੰ
ਕਿਸਾਨਾਂ ਦੇ ਰਸਤੇ ਰੋਕੇ ਜਾ ਰਹੇ ਆ। ਜੇ ਰਾ- ਜਿੰਨਾ ਜ਼ੋਰ ਸਰਕਾਰ ਕਿਸਾਨਾਂ ਦੇ ਰਸਤੇ ਰੋਕਣ ਤੇ ਲਾ ਰਹੀ ਆ, ਓਨਾ ਜ਼ੋਰ ਉਹਨਾਂ ਦੇ ਮਸਲੇ ਹੱਲ ਕਰਨ ਤੇ ਲਾਵੇ ਤਾਂ ਉਹਨਾਂ ਨੂੰ ਜਾਣਾ ਨਾ ਪਵੇ।
ਹੂੰ
ਅੱਜ ਮੀਟਿੰਗ ਹੋ ਰਹੀ ਆ, ਦੇਖੋ ਹੁਣ ਮੀਟਿੰਗ 'ਚ ਕੀ ਆਂਦਾ।
ਜੇ ਇਹ ਮੀਟਿੰਗਾਂ ਪਹਿਲਾਂ ਹੀ ਹੋ ਜਾਂਦੀਆਂ, ਇਹ ਚੀਜ਼ਾਂ ਦੀ ਨੌਬਤ ਨਾ ਪੈਂਦੀ। ਉੱਤੋਂ ਕੋਡ ਆਫ ਕੰਡਕਟ ਲੱਗ ਜੂਗਾ। ਜੇ ਕੋਡ ਆਫ ਕੰਡਕਟ ਲੱਗਦਾ, ਤੁਹਾਨੂੰ ਕੀ ਲੱਗਦਾ ਕੋਡ ਆਫ ਕੰਡਕਟ ਦੇ ਵਿੱਚ ਧਰਨਾ ਇਦਾਂ ਹੀ ਚੱਲਦਾ ਰਹੂਗਾ ਜੇ ਨਹੀਂ ਕੁਝ ਨਿਬੜਦਾ?
ਜੇ ਨਹੀਂ ਨਿਬੜਦਾ ਤਾਂ ਧਰਨਾ ਚੱਲੂਗਾ, ਹੋ ਸਕਦਾ ਕਿਸਾਨਾਂ ਦੀ ਤੇ ਅੱਗੇ ਕਿਸਾਨ ਤਾਂ ਅੱਗੇ ਵਧਣਗੇ, ਆਪਾਂ ਵੀ ਉੱਥੇ ਹੁਣ ਜਾਵਾਂਗੇ। ਮੰਨ ਲਓ ਅੱਜ ਆਪਣੇ ਪਿੰਡੋਂ ਗਏ ਆ ਪੰਜ ਛੇ ਜਣੇ, ਹੌਲੀ ਹੌਲੀ ਹੁਣ ਜਿਵੇਂ ਜਿਵੇਂ ਸੱਦਾ ਆਊਗਾ ਉਵੇਂ ਉਵੇਂ ਜਾਵਾਂਗੇ ਤੇ ਕਿਸਾਨ ਫਿਰ ਬੈਰੀਗੇਟ ਵੀ ਤੋੜਨਗੇ, ਸਾਰਾ ਕੁਝ ਕਰਨਗੇ, ਕਿਉਂਕਿ ਜਾਣਾ ਪਊ।
ਤਾਂ ਇਹਦਾ ਮਤਲਬ ਫਿਰ ਉੱਥੇ ਕਿ ਜਿਵੇਂ ਪਹਿਲਾਂ ਛੇ ਸੌ ਕਿਸਾਨ ਸ਼ਹੀਦ ਹੋਇਆ ਤਾਂ ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ। ਜਿਵੇਂ ਹੁਣ ਉਹ ਗੋਲੇ ਸੀ ਜਾਂਦੇ ਅੱਥਰੂ ਗੈਸ ਦੇ, ਕਈਆਂ ਦੇ ਹੱਥਾਂ ਤੇ ਵੱਜੇ, ਕਿਸੇ ਦੀ ਲੱਤ ਤੇ ਵੱਜਿਆ, ਅੱਖ ਤੇ ਵੱਜਿਆ, ਤੇ ਜਿਹੜੇ ਉਹ ਚਲਾ ਰਹੇ ਆ ਦੂਜੇ ਪਲਾਸਟਿਕ ਦੇ ਰੌਂਦ ਜੇ ਉਹ ਉਹ ਵੀ ਵੱਜੀ ਜਾਂਦੇ ਆ। ਕਿਸਾਨਾਂ ਦੇ ਜ਼ਖਮੀ ਹੋ ਗਏ, ਚਾਰ ਸੌ ਤੋਂ ਜ਼ਿਆਦਾ ਕਿਸਾਨ ਜ਼ਖਮੀ ਹੋ ਗਿਆ।
ਲਓ ਜੀ, ਆਪਾਂ ਮੇਰੇ ਤੱਕ ਜਿਹੜੀ ਖਬਰ ਸੀ ਉਹ ਸੌ ਸੀ, ਪਰ ਮੁੰਡਾ ਦੱਸ ਰਿਹਾ ਕਿ ਚਾਰ ਸੌ ਤੋਂ ਵੱਧ ਜ਼ਖਮੀ ਹੈ। ਅੱਜ ਦਾ ਤੁਸੀਂ ਟਾਈਮ ਵੇਖ ਲਓ, ਛੇ ਵੱਜ ਕੇ ਇਕਤਾਲੀ ਮਿੰਟ ਆ ਤੇ ਪੰਦਰਾਂ ਤਰੀਕ ਆ, ਦੂਜਾ ਮਹੀਨਾ।
ਤਾਂ ਬਹੁਤ ਸਾਰੇ ਯਾਰ ਪੱਤਰਕਾਰਾਂ ਦੇ ਜਿਹੜੇ ਅਕਾਊਂਟ ਹੈ ਉਹ ਬੰਦ ਕਰਤੇ, ਉਡਾਤੇ।
ਬੰਦ ਕਰਤੇ, ਬਾਕੀ ਇੰਟਰਨੈਟ ਦਾ ਵੀ ਸੁਣ- ਸੁਣੀ ਜਾਂਦੇ ਆ ਵੀ ਬੰਦ ਹੋ ਜਾਊਗਾ। ਰਾਜਸਥਾਨ 'ਚ ਤਾਂ ਪਰਸੋਂ ਬੰਦ ਆ।
ਨਹੀਂ, ਇਹ ਜਿਹੜੇ ਅਕਾਊਂਟ ਉਡਾਏ ਆ, ਇਹ ਤਾਂ ਉਡਾਏ ਆ ਕਿ ਕਿਸਾਨਾਂ ਦੀ ਖਬਰ ਲਾਉਂਦੇ ਸੀ?
ਕਿਸਾਨਾਂ ਦੀ ਖਬਰ ਲਾਉਂਦੇ ਸੀ, ਅਕਾਊਂਟ ਤਾਂ ਉਡਾਏ ਆ। ਜਿਹੜਾ ਆਹ ਇੰਟਰਨੈਟ ਬੰਦ ਹੋ ਰਿਹਾ ਵੀ ਕਿਸਾਨਾਂ ਤੱਕ ਕੋਈ ਖਬਰ ਨਾ ਆਵੇ, ਆਵਾਜ਼ ਨਾ ਉਠਾ ਸਕਣ, ਤੇ ਉਹਨਾਂ ਦੇ ਸੱਦੇ ਤੇ ਉੱਥੇ ਜਿਵੇਂ ਮੰਨ ਲਓ ਵੀਡੀਓ ਜੇ ਆਊਗੀ, ਕੋਈ ਦੇਖਣਗੇ, ਫੇਰ ਉੱਥੇ ਜਾਣਗੇ। ਇਸ ਕਰਕੇ ਆਵਾਜ਼ ਨੂੰ ਦਬਾਇਆ ਜਾ ਰਿਹਾ।
ਯਾਰ ਕਿਸਾਨ ਮਜ਼ਦੂਰ ਏਕਤਾ, ਸਾਡੇ ਨਾਲ ਮਜ਼ਦੂਰ ਭਾਈਚਾਰਾ ਵੀ ਆ, ਕਿਸਾਨ ਵੀ ਆ। ਆਪਾਂ ਮੁੰਡੇ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਨ- ਨਵਦੀਪ ਸਿੰਘ ਮੇਰਾ ਨਾਂ ਜੀ।
ਅੱਛਾ ਵੀਰੇ, ਹੁਣ ਤੋਂ ਯਾਰ ਕੰਮ ਤੋਂ ਆਇਆ?
ਹਾਂਜੀ ਬਾਈ, ਕੰਮ।
ਤੇਰੇ ਕੱਪੜੇ, ਬਾਈ ਦੇ ਕੱਪੜੇ ਲੱਗਦੇ ਯਾਰ, ਮੁੰਡਾ ਕੰਮ ਤੋਂ ਆਇਆ, ਮਜ਼ਦੂਰ ਆ ਹਨਾ, ਮਜ਼ਦੂਰੀ ਕਰਦਾ, ਕੰਮ ਕਰਦਾ, ਮਿਹਨਤ ਕਰਦੇ ਆ, ਮਿਹਨਤ ਕਰਕੇ ਖਾਂਦੇ ਆ। ਜਿਹੜੇ ਬੰਦੇ ਮਿਹਨਤ ਕਰਕੇ ਖਾਂਦੇ ਆ, ਉਹਨਾਂ ਨਾਲ ਸਰਕਾਰ ਇੰਨਾ ਧੱਕਾ ਕਰੇ, ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਯਾਰ। ਤੁਸੀਂ ਧਰਨੇ ਤੇ ਜਾਓਗੇ?
ਹਾਂਜੀ, ਜ਼ਰੂਰ ਜਾਵਾਂਗੇ ਜੀ, ਨਾਲ ਖੜੇ ਆਪਾਂ ਡਟ।
ਤੁਹਾਡੀ ਤਾਂ ਜ਼ਮੀਨ ਵੀ ਹੈ ਨਹੀਂ ਯਾਰ।
ਭਾਵੇਂ ਜ਼ਮੀਨ ਨਹੀਂ ਜੀ, ਪਰ ਆਪਾਂ ਫਿਰ ਵੀ, ਕਿਉਂਕਿ ਆਪਾਂ ਜ਼ਿਮੀਂਦਾਰਾਂ ਕਰਕੇ ਆਪਾਂ ਰੋਟੀ ਖਾਈ ਜਾਂਦੇ ਜੀ। ਜੇ ਜ਼ਿਮੀਂਦਾਰ ਆਪਾਂ ਫਸਲ ਕੰਮ ਕਰਦੇ ਤਾਂ ਰੋਟੀ ਖਾਈ ਜਾਂਦੇ ਜੀ।
ਓਕੇ।
ਹਾਂਜੀ।
ਠੀਕ ਆ, ਆਪਣੇ ਨਾਲ ਬਜ਼ੁਰਗ ਖੜੇ ਆ। ਹਾਂਜੀ, ਤੁਸੀਂ ਵੀ ਮਜ਼ਦੂਰ ਸ- ਹਨਾ, ਸਾਰੀ ਜ਼ਿੰਦਗੀ ਮਜ਼ਦੂਰੀ ਕੀਤੀ ਆ। ਤੁਸੀਂ ਦੱਸੋ ਵੀ ਜੇ ਐਮਐਸਪੀ ਕਿਸਾਨਾਂ ਨੂੰ ਮਤਲਬ ਨਹੀਂ ਮਿਲਦੀ ਤਾਂ ਤੁਹਾਨੂੰ ਇਹਦਾ ਕੀ ਨੁਕਸਾਨ ਆ ਜਾਂ ਕੀ ਫਾਇਦਾ?
ਤੇ ਸਾਰਾ ਨੁਕਸਾਨ ਹੀ ਨੁਕਸਾਨ ਹੈ ਬੇਟਾ ਯਾਰ ਹੈ ਵੀ ਇਹਦੇ ਵਿੱਚ ਜੇ ਜ਼ਿਮੀਂਦਾਰ ਦੇ ਕੋਲੇ ਹੋਊ ਤਾਂ ਸਾਨੂੰ ਗਰੀਬ ਨੂੰ ਮਿਲੂਗਾ।
ਹੂੰ ਹੂੰ
ਜੇ ਇਹਨਾਂ ਦੇ ਪੱਲੇ ਵਿਚਾਰੇ ਦੇ ਕੁਛ ਨਹੀਂ ਤਾਂ ਸਾਨੂੰ ਇਹ ਕਿੱਥੋਂ ਦੇਣਗੇ?
ਲਾਈਟ ਲਾਈਨ ਫਲੈਟ।
ਇਹ ਨਰੇਗਾ ਦੇ ਕੰਮ ਕਰਦੇ ਬੇਟਾ, ਉਹ ਨਹੀਂ ਮਿਲਦੇ ਯਾਰ। ਨਹੀਂ।
ਠੀਕ ਹੈ, ਇੱਕ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ?
ਕੱਖ ਵੀ ਨਹੀਂਗਾ। ਇੱਕ ਕਿਹੜੀ ਕੋਈ ਬੁੜੀ ਪਿੰਡ ਚੋਂ ਕਹਦੇ ਵੀ ਮੈਨੂੰ ਇੱਕ ਰੁਪਈਆ ਹੀ ਮਿਲਿਆ। ਹੂੰ ਤੇ ਖੋਖਲੇ ਵਾਦੇ ਨਿਕਲੇ ਸਾਰੇ।
ਧਰਨਾ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਸਹੀ ਹੈ। ਦਿੱਲੀ ਉਹਨਾਂ ਦੀ ਕੱਲਿਆ ਦੀ, ਦਿੱਲੀ ਦੇ ਮਾਲਕ ਅਸੀਂ ਆ।
ਕਿਉਂਕਿ ਤੁਸੀਂ ਇਹ ਦੇਖੋ ਵੀ ਇਹ ਕਿੰਨੂ ਅਮ, ਸੜਕਾਂ ਤੇ ਸਿੱਟੀ ਜਾਂਦੇ ਆ ਹਨਾ, ਤਾਂ ਐਮਐਸਪੀ ਹੁੰਦੀ ਤਾਂ ਪੱਕਾ ਰੇਟ ਮਿਲ ਜਾਂਦਾ ਕਿਸਾਨਾਂ ਨੂੰ।
ਬੇਟਾ ਮਿਲਦਾ।
ਤੇ ਉਹਦੇ ਨਾਲ ਮਜ਼ਦੂਰ ਆ ਜਿਹੜੇ, ਕਿੰਨੂ ਦੱਸਦਾ, ਬਹੁਤ ਜ਼ਿਆਦਾ ਮਜ਼ਦੂਰਾਂ ਦੀ ਲੋੜ ਪੈਂਦੀ ਆ। ਕੱਲਾ ਇਹ ਨਹੀਂ ਕਿ ਜ਼ਿਮੀਂਦਾਰ ਉਹਨਾਂ ਨੂੰ ਪਾਲ ਲੂਗਾ, ਤਾਂ ਉਹਦੇ ਨਾਲ ਮਜ਼ਦੂਰਾਂ ਦੀ ਵੀ ਰੋਟੀ ਜੁੜੀ ਹੈ। ਜੇ ਬਾਈ ਜੀ ਕਿੰਨੂ ਦਾ ਰੇਟ ਹੀ ਹੈ ਨਹੀਂ ਦੋ ਰੁਪਏ, ਤਿੰਨ ਰੁਪਏ, ਤਾਂ ਯਾਰ ਮਜ਼ਦੂਰ ਨੂੰ ਬੰਦਾ ਕਿੱਥੋਂ ਲੇਬਰ ਦੇਊਗਾ? ਤਾਂ ਜਾਂ ਉਹ ਕਿਉਂ ਲਾਊਗਾ? ਕਹੂਗਾ ਯਾਰ ਦਵਾ ਕਰੋ। ਸਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ ਸਹੀ ਬੇਟਾ, ਇਹਦੇ ਵਿੱਚ ਗਲਤ ਵਾਲੀ ਗੱਲ ਕੀ ਹੈ?
ਨਾ, ਗਲਤ ਤਾਂ ਕੁਝ ਨਹੀਂ ਨਾ।
ਨਾ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਆ? ਇਹ ਨੌਜਵਾਨ ਮੁੰਡਾ ਆ, ਨੌਜਵਾਨ ਕਿਸਾਨ ਹੈ ਨਾ, ਠੀਕ ਹੈ, ਨੌਜਵਾਨ ਕਿਸਾਨ ਨਾਲ ਗੱਲ ਕਰਦੇ ਆ। ਕੀ ਨਾਮ ਹੈ ਤੁਹਾਡਾ?
ਸਨਮਦੀਪ ਬਾਈ।
ਸਨਮਦੀਪ। ਤੇ ਧਰਨਾ ਤੇ ਯਾਰ ਜ਼ੁਲਮ ਹੋ ਰਿਹਾ, ਉਹਦੇ ਤੇ ਕੀ ਵਿਚਾਰ ਆ ਤੁਹਾਡਾ?
ਜਾਵਾਂਗੇ ਯਾਰ।
ਜਿਵੇਂ ਪਿੱਛੇ ਵਾਂਗੂ ਰੋਕ ਲੈਣਾ, ਉਵੇਂ ਰੋਕ ਕੇ ਵਿਖਾਉਣ।
ਅੱਛਾ।
ਉਵੇਂ ਤੋਰਾਂਗੇ ਬੈਰੀਕੇਡ।
ਪਟੇਗਾ?
ਪੱਟਾਂਗੇ ਜਮਾਂ।
ਪੂਰੇ?
ਇੱਕ ਦੇ ਜ਼ੋਰ ਤੇ।
ਵੇਖ ਲਓ ਬਾਈ, ਕਿਵੇਂ ਪੱਟੇਗਾ ਫਿਰ? ਮਾਰ ਕੇ ਥਾਪੀ ਦੱਸ ਤੂੰ।
ਮਾਰ ਕੇ ਥਾਪੀ ਐ ਕਰਕੇ ਪੱਟਾਂਗੇ, ਹੋਰ ਕਿਵੇਂ ਪੱਟਣੇ?
ਤੇ ਮੋਦੀ ਨੂੰ ਗੋਡਿਆਂ ਥੱਲੇ ਲੈਣਾ?
ਮੋਦੀ ਨੂੰ ਤਾਂ ਲਾਵਾਂਗੇ ਗੋਡਿਆਂ ਥੱਲੇ, ਉਹਨੂੰ ਤਾਂ ਬ- ਬਣਾਵਾਂਗੇ ਪੁੱਤ।
ਅੱਛਾ।
ਹਾਂ।
ਇਹ ਜਵਾਨ ਖੂਨ ਹੈ, ਇਹ ਦਬਦਾ ਨਹੀਂਗਾ। ਇਹ ਪੰਜਾਬ ਦਾ ਖੂਨ ਹੈ, ਇਹਨਾਂ ਦੇ ਖੂਨ ਦੇ ਵਿੱਚ ਹੀ ਹੈ, ਦਬਣਾ ਨਹੀਂ ਹੈਗਾ, ਠੀਕ ਹੈ। ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਯਾਰ, ਇਹਦਾ ਹੱਲ ਕੀਤਾ ਜਾਵੇ।